ਮੈਂ ਜਦੋਂ ਪਹਿਲੀ ਵਾਰੀ ਨਸ਼ਿਆਂ ਤੇ ਬੋਲੀ ਸੀ ਤਾਂ Doaba Tv ਵਾਲਿਆਂ ਨੇ ਪਾਈ ਸੀ ਉਹਦੀ ਕਟਿੰਗ ਕੱਟ ਕੇ, ਪਰ ਮੈਨੂੰ ਤਾਂ ਲੋਕਾਂ ਤੋਂ ਪਤਾ ਲੱਗਿਆ ਵੀ ਨਸ਼ੇ ਛੋਟੇ ਵੱਡੇ ਵੀ ਹੁੰਦੇ ਆ। ਮੇਰੇ ਲਈ ਨਸ਼ਾ ਨਸ਼ਾ ਹੈ, ਨਸ਼ਾ ਸਾਰਾ ਹੀ ਮਾੜਾ ਹੈ, ਮੇਰੇ ਲਈ ਨਸ਼ਾ ਨਸ਼ਾ ਹੈ। ਪਰ ਮੈਨੂੰ ਲੋਕਾਂ ਨੇ ਜੋ ਕਮੈਂਟਾਂ 'ਚ, ਉਹਨਾਂ ਦੀ ਆਪਣੀ ਮਾਨ- ਮਾਨਸਿਕ ਤੌਰ ਤੇ ਬਿਮਾਰ ਸੀ, ਉਹਨਾਂ ਨੇ ਜੋ ਵੀ ਮੈਨੂੰ ਗੰਦ ਮੰਦ ਬੋਲਿਆ। ਪਰ ਮੈਂ ਇੱਕ ਗੱਲ ਕਰਦੀ ਹੁੰਦੀ ਹਾਂ, ਸਾਡੀ ਸਾਂਝ ਸਿਰਫ ਤੁਹਾਡੇ ਨਾਲ ਗਾਇਕੀ ਦੀ, ਅਸੀਂ ਤੁਹਾਨੂੰ ਜਾਣਦੇ ਨਹੀਂ, ਅਸੀਂ ਆਉਂਦੇ ਹਾਂ, ਕੋਈ ਵੈਰ ਵਿਰੋਧ ਨਹੀਂ ਹੈ ਸਾਡਾ ਤੁਹਾਡੇ ਨਾਲ। ਅਗਰ ਮੇਰੀ ਬੇਨਤੀ ਹੈ, ਇਹ ਇਕੱਲਾ ਮੇਰੇ ਨਾਲ ਨਹੀਂ ਹੁੰਦਾ, ਇਹ ਅਕਸਰ ਹਰ ਕਿਸੇ ਨਾਲ ਹੁੰਦਾ ਹੈ। ਅਗਰ ਤੁਹਾਨੂੰ ਕੋਈ ਚੀਜ਼ ਨਹੀਂ ਪਸੰਦ ਆਉਂਦੀ, ਅਸੀਂ ਗੱਲ ਤਾਂ ਕਰਦੇ ਹਾਂ ਕਿ ਤੁਸੀਂ ਸੱਭਿਆਚਾਰ ਨਹੀਂ ਗਾਉਂਦੇ, ਪਰ ਜਿਹੜੇ ਤੁਸੀਂ ਨੀਚੇ ਕਮੈਂਟ ਲਿਖੇ ਹੁੰਦੇ ਉਹ ਕਿੰਨੇ ਕੁ ਸੱਭਿਅਕ ਹੁੰਦੇ ਆ? ਕਿਸੇ ਦੀਆਂ ਧੀਆਂ ਭੈਣਾਂ ਤੇ ਵੀ ਲਿਖੇ ਹੁੰਦੇ, ਕਿੰਨੇ ਕੁ ਸੱਭਿਅਕ ਹੁੰਦੇ ਨੇ ਉਹ। ਜੇ ਤੁਹਾਨੂੰ ਕੋਈ ਚੀਜ਼ ਨਹੀਂ ਪਸੰਦ ਆਉਂਦੀ ਤਾਂ ਤੁਸੀਂ ਇਹ ਵੀ ਤਾਂ ਲਿਖ ਸਕਦੇ ਹੋ ਜੀ ਇਹ ਚੀਜ਼ ਐਦਾਂ ਨਹੀਂ, ਇਹ ਗੱਲ ਠੀਕ ਨਹੀਂ। ਅਸੀਂ ਵੀ ਕਿਸੇ ਦੀਆਂ ਧੀਆਂ, ਅਸੀਂ ਵੀ ਕਿਸੇ ਦੀਆਂ ਭੈਣਾਂ, ਸਾਡੀਆਂ ਮਾਂ ਵੀ ਦੇਖਦੀ ਹੈ, ਸਾਡੇ ਭਰਾ ਵੀ ਦੇਖਦੇ ਹੈ, ਪਰ ਜੋ ਕੁਛ ਵੀ ਹੈ ਤੁਹਾਡੇ ਹੱਥ ਹੈ, ਸਾਡੇ ਹੱਥ ਵੀ ਕੁਛ ਨਹੀਂ। ਅਕਸਰ ਕਹਿ ਦਿੰਦੇ ਆ ਕਿ ਕਲਾਕਾਰ ਗਾਉਂਦੇ ਆ ਤਾਂ ਸਮਾਜ ਵਿਗੜ ਰਿਹਾ ਹੈ, ਪਰ ਮੈਂ ਇੱਕ ਗੱਲ ਦੱਸਾਂ, ਕਲਾਕਾਰ ਨਾਲ ਕਦੀ ਸਮਾਜ ਨਹੀਂ ਬਣਦਾ, ਸਮਾਜ ਚੋਂ ਕਲਾਕਾਰ ਪੈਦਾ ਹੁੰਦਾ। ਕਹਿੰਦੇ ਜੀ ਹਥਿਆਰਾਂ ਵਾਲੇ ਗੀਤ ਆਉਂਦੇ ਐ, ਲਿਖਣ ਵਾਲੇ ਨੇ ਲਿਖਤਾ, ਗਾਉਣ ਵਾਲੇ ਨੇ ਗਾਤਾ, ਚੱਲਦਾ ਤਾਂ ਉਹੀ ਹੈ ਨਾ ਜਿਹੜਾ ਤੁਹਾਡੀ ਕਚਹਿਰੀ 'ਚ ਪੇਸ਼ ਹੁੰਦਾ ਹੈ, ਤਾਂ ਜਿਸ ਨੂੰ ਤੁਸੀਂ ਪਸੰਦ ਕਰਦੇ ਹੋ, ਤਾਂ ਜਿਸ ਨੂੰ ਤੁਸੀਂ ਬੜਾਵਾ ਦਿੰਦੇ ਹੋ। ਇਹ ਹੁਣ ਤੁਸੀਂ ਦੇਖੋ ਕਿਹੋ ਜਿਹੀਆਂ ਚੀਜ਼ਾਂ ਨੂੰ ਆਪਣੇ ਡੀਜ਼ਿਆਂ ਦਾ ਸ਼ਿੰਗਾਰ ਬਣਾਉਣਾ ਹੈ ਤੇ ਟਰੈਕਟਰਾਂ ਦਾ ਸ਼ਿੰਗਾਰ ਬਣਾਉਣਾ। ਸਾਡੀ ਕੋਸ਼ਿਸ਼ ਹੈ, ਮੈਂ ਆਪਣੀ ਆਵਾਜ਼ ਚੱਕਦੀ ਰਹਿੰਦੀ ਹਾਂ, ਤੁਸੀਂ ਕੀ ਕਰਦੇ ਹੋ? ਜਿਹੜੇ ਵੀ ਤੁਸੀਂ ਨਹੀਂ, ਮੈਂ ਸਾਰਿਆਂ ਨੂੰ ਨਹੀਂ ਕਹਿੰਦੀ, ਪੰਜੋਂ ਉਂਗਲੀਆਂ ਇੱਕ ਬਰਾਬਰ ਨਹੀਂ ਹੁੰਦੀਆਂ। ਉਹ ਵੀ ਨੇ ਜਿਹੜੇ ਸਾਨੂੰ ਬਹੁਤ ਪਿਆਰ ਕਰਦੇ ਆ, ਜੇ ਪਿਆਰ ਕਰਦੇ ਆ ਤੇ ਅੱਜ ਮੈਂ ਤਾਂ ਹੀ ਇੱਥੇ ਖੜ੍ਹੀ ਹਾਂ। ਪਰ ਮੈਂ ਉਹਨਾਂ ਲਈ ਸਿਰਫ ਇੱਕ ਗੱਲ ਕਹੂੰਗੀ ਕਿ ਉਹਨਾਂ ਤੇ ਤਰਸ ਆਉਂਦਾ ਕਿ ਉਹ ਮਾਨਸਿਕ ਤੌਰ ਤੇ ਬਿਮਾਰ ਹੈ, ਬਸ। ਸੋ ਇਹ ਸੀ ਜੀ ਕੁਝ ਸੱਚੀਆਂ ਗੱਲਾਂ। ਹੁਣ ਸ਼ਾਮ ਲਾਟ ਗੀਤ ਦੀ ਫਰਮਾਇਸ਼ ਹੈ। A S I Rashpal Singh ji, A S I Jaswant Singh ji ਸਾਡੇ ਵਿਚਕਾਰ। ਹੋਈ ਕਾਹਦੀ ਉਹ ਜਵਾਨੀ ਜਿਹੜੀ ਅੜੀ ਨਾ ਕਰੇ, ਓਏ ਕਾਹਦਾ ਉਹ ਪੰਚਾਇਤੀ ਗੱਲ ਖਰੀ ਨਾ ਕਰੇ। ਹਾਰਦਾ ਨੀ ਉਂਝ ਬੰਦਾ ਸਾਰੀ ਜ਼ਿੰਦਗੀ ਆ, ਪਰ ਬੰਦੇ ਨੂੰ ਹਰਾਉਂਦੀਆਂ ਨੇ ਮਜਬੂਰੀਆਂ। ਕੋਈ ਵੱਢ ਕੇ ਨੀ ਵੱਟਾ ਲਾਟ ਸਾਹਬ ਬਣਦਾ, ਮੈਂ ਕਿਹਾ ਸ਼ਾਮ ਲਾਟ ਦੱਬ ਕੇ ਨਾ ਪੈਣ ਪੂਰੀਆਂ।
ਇਹ ਸੀਟੀ ਜਿਹੜੀ ਵੱਜਦੀ ਏ ਮੈਨੂੰ ਮਾੜੀ ਲੱਗਦੀ ਏ, ਮੇਰੀ ਆਵਾਜ਼ ਨੂੰ ਨੀ ਇਹ ਫੱਬਦੀ ਏ। ਮੈਂ ਵੀ ਲਿਖ ਲੈਂਦੀ ਹਾਂ ਹਨਾ, ਹੁਣੇ ਹੁਣੇ ਬਣਾਇਆ ਵੀਰੇ। ਕਹਿੰਦੇ ਨੱਕਾਂ ਦੇ ਵਿੱਚ ਨੱਥ ਪਵਾ ਕੇ ਸ਼ੇਰ ਗੁਲਾਮੀ ਸਹਿੰਦੇ ਨਾ, ਆਦਤ ਜਿਨ੍ਹਾਂ ਨੂੰ ਉੱਡਣੇ ਦੀ ਉਹ ਪਿੰਜਰਿਆਂ ਵਿੱਚ ਬੰਦ ਰਹਿੰਦੇ ਨਾ। ਹਰਖ ਚ ਆ ਕੇ ਕਤਲ ਹੋ ਜਾਂਦੇ, ਮਿਹਣਾ ਨਹੀਂ ਕਦੇ ਮਾਰੀਦਾ। ਰੋਬ ਰੰਨ ਤੇ ਮਾਰ ਮਾਰ ਕੇ ਮੁੱਛ ਨੂੰ ਵੱਟਣੀ ਚਾੜੀਦਾ, ਰੋਬ ਰੰਨ ਤੇ ਮਾਰ ਮਾਰ ਕੇ ਮੁੱਛ ਨੂੰ ਵੱਟ ਨਹੀਂ ਚਾੜੀਦਾ।
ਚਾੜੀਦਾ
ਸੋ।